ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਰਣਸੀਹ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਆ, ਤਿੰਨ ਬਲਦ ਆ ਜੀ, ਨਗੌਰ ਦੇ, ਹਜੇ ਬੱਚੇ ਹੀ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਪਿੰਡ ਰਣਸੀਹ ਕਲਾਂ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9592496690।
ਠੀਕ ਹੈ ਵੀਰੇ, ਇਹ ਤਿੰਨਾਂ ਦੀ ਉਮਰ ਕਿੰਨੀ ਹੈ ਜੀ?
ਉਮਰ ਹੈ ਜੀ, ਬੱਚੇ ਹੀ ਹੈ ਜੀ ਇਹ।
ਬੱਚੇ।
ਦੋ ਤਾਂ ਹੈਗੇ ਜੀ ਖੀਰੇ, ਆਹ ਦੋਂਦਾ ਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ।
ਤੇ ਇਹ ਵੀਰੇ ਤਿੰਨੇ ਦੇ ਤਿੰਨੇ ਨਗੌਰ ਦੇ ਆ ਜੀ?
ਹਾਂਜੀ ਹਾਂਜੀ, ਨਗੌਰ ਨੂੰ ਲੈਂਦੇ।
ਠੀਕ ਹੈ ਜੀ, ਜਾਣੀ ਜਿਹੜੇ ਸ਼ੌਂਕੀ ਬੰਦੇ ਨੇ ਰੱਖਣੇ ਉਹਨਾਂ ਦੇ ਕੰਮ ਦੀਆਂ ਚੀਜ਼ਾਂ।
ਹਾਂਜੀ ਹਾਂਜੀ, ਭਾਈ ਰੇੜੀ ਜੋੜ ਦੇ ਚਾਹੇ ਕੋਈ ਠੋਕਰਾਂ ਦੇ ਭਜਾਉਣ ਨੂੰ ਜਾ ਸਕਦਾ।
ਚਲੋ ਉਹ ਤਾਂ ਅਗਲੇ ਦੀ ਇੱਛਾ।
ਹਾਂ, ਅਗਲੇ ਦੀ ਮਰਜ਼ੀ।
ਠੀਕ ਹੈ ਜੀ। ਇੱਕ ਬਰਾਊਨ ਕਲਰ ਦਾ, ਦੋ ਵਾਈਟ ਆ ਜੀ। ਇਹ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਬਾਈ ਦੱਸਦਾ ਕਿ ਜਿਹੜੇ 1 ਤੇ 2 ਨੰਬਰ ਆ ਜੀ ਇਹ ਖੀਰੇ ਆ, ਜਿਹੜਾ 3 ਨੰਬਰ ਆ ਜੀ ਇਹ ਦੋ ਦੰਦ ਆ ਜੀ। ਬਾਕੀ ਕੁਆਲਿਟੀ ਤਿੰਨਾਂ ਦੀ ਚੰਗੀ ਆ ਜੀ। ਲਿਆਓ ਜੀ ਇਹਨਾਂ ਨੂੰ ਬਾਹਰ ਲਿਆਓ ਸਿੰਗਲ ਸਿੰਗਲ ਨੂੰ, ਆਪਾਂ ਤੁਹਾਨੂੰ ਗੇੜਾ ਕਢਾ ਕੇ ਦਿਖਾਉਨੇ ਆ ਸ਼ੌਂਕੀ ਬੰਦੇ ਦੇ ਕੰਮ ਦੀਆਂ ਚੀਜ਼ਾਂ।
ਉਹ ਖੋਲੀ ਨਾ ਕੱਦੂ ਕੰਨੇ ਕਰੀ ਲਿਓ, ਖੋਲੀ ਨਾ ਕੰਨੇ ਕਰੀ ਵੀ ਜੋੜ।
ਬਾਈ ਦੱਸਦਾ ਚਲੋ ਜੇ ਕਿਸੇ ਨੇ ਗੱਡੀ ਜੋੜਨਾ, ਰੋਕ ਲਈ ਵੀਰੇ ਇੱਕ ਮਿੰਟ, ਜੇ ਕਿਸੇ ਨੇ ਗੱਡੀ ਜੋੜਨਾ ਹੋਵੇ ਉਹਦੇ ਲਈ ਹੈ ਜੀ, ਤੇ ਜਾਂ ਜਿਵੇਂ ਸ਼ੌਂਕ ਵਾਸਤੇ ਭਜਾਉਣੇ ਹੋਣ ਜੀ। ਬਾਕੀ ਕੁਆਲਿਟੀ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਆ। ਥੋੜ੍ਹਾ ਜਿਹਾ ਮੂਹਰੀ ਦਾ ਕਰਦੇ ਆ ਹਨਾ ਬਾਈ, ਥੋੜ੍ਹਾ ਜਿਹਾ ਮੂਹਰੀ ਦਾ ਕਰਦੇ ਆ।
ਹੂੰ ਹੂੰ ਹੂੰ।
ਲੈ ਚੱਲੀ ਵੀਰੇ ਇੱਧਰ ਨੂੰ। ਲਓ ਜੀ ਚੈੱਕ ਕਰ ਲਓ। ਬਾਕੀ ਤੁਹਾਨੂੰ ਪਤਾ ਬਾਈ ਪਹਿਲਾਂ ਇਸ ਚੀਜ਼ ਦੀ ਕੀਮਤ ਬਹੁਤ ਸੀਗੀ ਜੀ, ਲੋਕੀ ਗੱਡੀ ਜੋੜਦੇ ਸੀਗੇ, ਹੁਣ ਤਾਂ ਇਹ ਸ਼ੌਂਕੀ ਬੰਦੇ ਦੇ ਕੰਮ ਦੀਆਂ ਚੀਜ਼ਾਂ ਰਹਿ ਗਈਆਂ ਜੀ। ਕੁਆਲਿਟੀ ਤੁਸੀਂ ਦੇਖ ਹੀ ਸਕਦੇ ਹੋ। 2 ਨੰਬਰ ਲਿਆ ਵੀਰੇ, ਤੇ 2 ਨੰਬਰ ਦੀ ਕੁਆਲਿਟੀ ਚੈੱਕ ਕਰ ਲਓ। ਇਹ ਵੀ ਬੱਚਾ ਹੀ ਆ ਜੀ, ਹਜੇ ਛੋਟੇ ਬੱਚੇ ਹੀ ਆ। ਬਾਕੀ ਕੁਆਲਿਟੀਆਂ ਜੀ ਚੈੱਕ, ਸੋਹਣੇ ਨੇ, ਬਲਦ ਸ਼ੌਕੀਨ ਨੇ, ਰੰਗ ਪ੍ਰਿੰਟ ਦੇ ਵੀ ਚੰਗੇ ਨੇ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਜੀ। ਲੈ ਚੱਲੀ ਵੀਰੇ ਇਹਨੂੰ ਵੀ। ਅੱਗੇ ਵੀਰੇ 3 ਨੰਬਰ ਆ ਗਿਆ, ਚੈੱਕ ਕਰ ਸਕਦੇ ਹੋ। ਕੁਆਲਿਟੀ ਤੁਸੀਂ ਇਹਦੀ ਵੀ ਦੇਖ ਸਕਦੇ ਹੋ। ਸ਼ੌਂਕੀ ਚੀਜ਼ਾਂ ਨੇ ਜੀ ਇਹ। ਲਓ ਜੀ ਚੈੱਕ ਕਰ ਲਓ। ਠੰਡੇ ਆ, ਬਾਕੀ ਕੋਈ ਆਏ ਨਹੀਂ ਵੀਰੇ ਸ਼ਰਾਰਤਾਂ ਕਰਦੇ ਆ। ਇਹ ਤੁਹਾਨੂੰ ਪਤਾ ਵੀਰੇ ਚੀਜ਼ਾਂ ਚੰਗੀਆਂ ਹੁੰਦੀਆਂ, ਭੱਜਣ ਵਾਲੀਆਂ ਨੇ ਜੀ। ਬਾਕੀ ਤੁਹਾਨੂੰ ਇਹਦੀ ਡਿਟੇਲ ਹੋਰ ਵੀ ਲੈ ਕੇ ਦਿੰਨੇ ਆ, ਕੀ ਮੁੱਲ ਬਾੜੀ ਹੈ ਜੀ ਇਹਨਾਂ ਦੇ।
ਇਹਨਾਂ ਦਾ ਮੁੱਲ ਵੀਰੇ ਫਿਰ ਆਪਾਂ ਇਕੱਠਾ ਹੀ ਕਰਨਾ ਕਿ ਇਕੱਲੇ ਇਕੱਲੇ ਦਾ ਕਰਨਾ ਜੀ?
ਬੰਦ। ਇਹਨਾਂ ਦੇ ਹੀ ਇਕੱਲੇ ਇਕੱਲੇ ਦਾ ਹੀ ਇਕੱਠਾ ਵੀ ਕੋਈ ਇਕੱਲਾ ਲਿਜਾ ਸਕਦਾ, ਤਿੰਨੇ ਇਕੱਠੇ ਲਿਜਾ ਸਕਦਾ।
ਜੇ ਤਿੰਨੇ ਸੱਜਣ ਕੋਈ ਇਕੱਠੇ ਲੈ ਜੇ ਫੇਰ ਜੀ?
ਤਿੰਨੇ ਇਕੱਠੇ 30,000 ਦੇ ਦੇ ਦਾਂਗੇ। ਇਕੱਲੇ ਇਕੱਲੇ ਦਾ 12 12।
30,000 ਦੇ ਦੇ ਦਾਂ, ਕੱਲੇ ਕੱਲੇ ਦਾ 12 12।
ਹਾਂ।
ਠੀਕ ਹੈ ਜੀ, ਕੱਲੇ ਕੱਲੇ ਦਾ 12 12,000 ਰੁਪਈਆ ਜੀ। ਜੇ ਕੋਈ ਤਿੰਨੇ ਇਕੱਠੇ ਲੈ ਜੂ ਤਾਂ ਬਾਈ ਕਹਿੰਦਾ 30,000 ਦੇ ਦੇ ਦਾਂਗੇ ਜੀ, ਵਿੱਚੋਂ ਮਾਣ ਤਾਣ ਜ਼ਰੂਰ ਹੋ ਜਾਊਗਾ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।